ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਹੀ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ ਲੈ ਕੇ ਆਏ ਆ। ਰਿਸ਼ਤੇ ਦਸ ਨਵੇਂ ਕੁੜੀਆਂ ਦੇ ਆ ਜੀ ਅਤੇ ਛੇ ਰਿਸ਼ਤੇ ਮੁੰਡਿਆਂ ਦੇ ਆ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਅਤੇ ਚੈਨਲ ਤੇ ਜੇਕਰ ਕੋਈ ਨਵਾਂ ਆਇਆ ਵੀਰ ਭਾਈ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹਰ ਰੋਜ਼ ਐਡਾਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਰਿਸ਼ਤਾ ਹੈ ਚਾਰ ਸੌ ਬਵੰਜਾ ਨੰਬਰ ਫਾਈਲ, ਜ਼ਿਲ੍ਹਾ ਕਪੂਰਥਲੇ ਤੋਂ ਆ। ਨਾਮ ਕੌਰ, ਕਾਸਟ ਹੈ ਮਜ਼੍ਹਬੀ ਸਿੱਖ, ਗੋਤ ਅਡਵਾਲ, ਪੜ੍ਹਾਈ bachelor diploma in dress designer ਤੇ I T in stitching. Family 'ਚ ਫਾਦਰ is farmer, ਪੰਜ ਕਿੱਲੇ ਜ਼ਮੀਨ, mother housewife, bro job in army। ਮੰਗ ਮੁੰਡਾ ਵਧੀਆ ਪੜ੍ਹਿਆ ਲਿਖਿਆ ਤੇ ਨਸ਼ਾ ਰਹਿਤ ਹੋਵੇ ਜੀ। ਅਗਲਾ ਰਿਸ਼ਤਾ ਆਇਆ ਚਾਰ ਸੌ ਤਰਵੰਜਾ, ਜ਼ਿਲ੍ਹਾ ਕਪੂਰਥਲਾ, ਕਾਸਟ ਹੈ ਜੱਟ ਸਿੱਖ, ਗੋਤ ਬਰਾੜ, ਉਮਰ ਦਸ ਅੱਠ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਬੀਕਾਮ, ਪਰਿਵਾਰ ਚ ਮਾਤਾ ਪਿਤਾ, ਪਿਤਾ ਖੇਤੀਬਾੜੀ, ਭਰਾ ਮੈਰਿਡ, ਪ੍ਰਾਈਵੇਟ ਜੌਬ ਕਰਦੇ ਨੇ ਉਹ। ਰਿਸ਼ਤਾ ਮੁੰਡਾ ਵਧੀਆ ਘਰ ਪਰਿਵਾਰ ਹੋਵੇ ਅਤੇ ਨਾਲ ਹੀ ਪ੍ਰਾਈਵੇਟ ਜੌਬ ਤੇ ਜ਼ਮੀਨ ਪੰਜ ਕਿੱਲੇ ਹੋਵੇ ਜੀ। ਕੁੜੀ ਸੋਹਣੀ ਸੁਨੱਖੀ ਅਤੇ ਘਰ ਦਾ ਸਾਰਾ ਕੰਮਕਾਰ ਜਾਣਦੀ ਹੋਵੇ, ਸੌਰੀ, ਜਾਣਦੀ ਹੈ ਜੀ। ਇਹ ਕੁੜੀ ਦਾ ਰਿਸ਼ਤਾ ਗਾ ਚਾਰ ਸੌ ਤਰਵੰਜਾ ਨੰਬਰ ਫਾਈਲ, ਘਰੇਲੂ ਜੱਟ ਸਿੱਖ ਪਰਿਵਾਰ ਤੋਂ ਰਿਸ਼ਤਾ ਗਾ ਕੁੜੀ ਦਾ। ਅਗਲਾ ਰਿਸ਼ਤਾ ਆਇਆ ਚਾਰ ਸੌ ਚੁਰੰਜਾ, ਜ਼ਿਲ੍ਹਾ ਲੁਧਿਆਣਾ, ਨਾਮ ਸੁਖਮਨਪ੍ਰੀਤ ਕੌਰ, ਕਾਸਟ ਆ ਜੱਟ ਸਿੱਖ, ਗੋਤ ਸਰਾਂ, ਉਮਰ ਹੈ ਪੱਚੀ ਦੋ ਉੱਨੀ ਸੌ ਅਠਾਨਵੇਂ, ਕੱਦ ਪੰਜ ਪੰਜ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਨਾਲ ਆਈਲਟਸ ਦੀ ਪੜ੍ਹਾਈ ਕੰਪਲੀਟ, ਬੈਂਡ ਸਾਢੇ ਛੇ ਆਏ ਆ। ਪਰਿਵਾਰ 'ਚ ਮਾਤਾ ਪਿਤਾ, ਦੋ ਭਰਾ। ਵਿਆਹ ਪੱਕਾ ਕਰਨਾ ਜੀ। ਬਰਾਬਰ ਦੀ ਉਮਰ ਹੋਵੇ, ਕੱਦ ਪੰਜ ਫੁੱਟ ਦਸ ਹੋਵੇ ਮੁੰਡੇ ਦਾ ਤੇ ਮੁੰਡਾ ਕੈਨੇਡਾ ਪੀਆਰ ਹੋਵੇ, ਵਧੀਆ ਗੱਲ ਹੈ, ਵਰਕ ਪਰਮਿਟ ਤੇ ਵੀ ਕਰ ਦੇਣਗੇ ਇਹ ਰਿਸ਼ਤਾ, ਅਤੇ ਮੁੰਡਾ ਨਸ਼ਾ ਰਹਿਤ ਹੋਵੇ ਜੀ। ਕੁੜੀ ਸੋਹਣੀ ਸੁਨੱਖੀ ਹੈ ਤੇ ਪੜ੍ਹਾਈ 'ਚ ਬਹੁਤ ਹੁਸ਼ਿਆਰ ਹੈ ਜੀ। ਇਹ ਹੈ ਜੀ ਆਈਲਟਸ ਵਾਲੀ ਕੁੜੀ ਦਾ ਰਿਸ਼ਤਾ, ਚਾਰ ਸੌ ਚੁਰੰਜਾ ਨੰਬਰ ਫਾਈਲ। ਅਗਲਾ ਰਿਸ਼ਤਾ ਆਇਆ ਚਾਰ ਸੌ ਪਚਵੰਜਾ ਨੰਬਰ, ਆਸਟ੍ਰੇਲੀਆ ਸਿਟੀਜ਼ਨ ਲੜਕੀ ਦਾ ਰਿਸ਼ਤਾ, ਉਮਰ ਕੁੜੀ ਦੀ ਚੌਦਾਂ ਚਾਰ ਉੱਨੀ ਸੌ ਪਚਾਨਵੇਂ, education history Master of Engineering in Electronic and Communication from Australia, Bachelor of Engineering in E C E from India, Diploma of Technology in E C E from India, current job professions engineering company Australia। ਮੰਗ ਲੜਕਾ ਵਧੀਆ ਪੜ੍ਹਿਆ ਲਿਖਿਆ ਅਤੇ ਸੋਹਣਾ ਸੁਨੱਖਾ ਹੋਵੇ, ਕਾਸਟ ਸਿਰਫ ਅਰੋੜਾ ਸਿੱਖ ਹੀ ਹੋਵੇ। ਅਰੋੜਾ ਸਿੱਖ ਕਾਸਟ ਤੋਂ ਇਹ ਲੜਕੀ ਦਾ ਰਿਸ਼ਤਾ ਹੈਗਾ ਜੀ, ਆਸਟ੍ਰੇਲੀਆ ਸਿਟੀਜ਼ਨ, ਚਾਰ ਸੌ ਪਚਵੰਜਾ ਨੰਬਰ ਫਾਈਲ ਰਿਸ਼ਤਾ।
ਅਗਲਾ ਰਿਸ਼ਤਾ ਆਇਆ ਜੀ ਕੁੜੀ ਦਾ ਚਾਰ ਸੌ ਛਪੰਜਾ ਨੰਬਰ, ਕੈਨੇਡਾ ਸਿਟੀਜ਼ਨ ਕੁੜੀ ਦਾ ਰਿਸ਼ਤਾ। ਕਾਸਟ ਹੈ ਜੱਟ ਸਿੱਖ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ। ਕੱਦ ਆ ਕੁੜੀ ਦਾ ਪੰਜ ਫੁੱਟ ਚਾਰ ਇੰਚ, ਉਮਰ ਉੱਨੀ ਸੌ ਚੁਰਾਨਵੇਂ ਦਾ ਬੋਰਨ। ਕੁੜੀ ਦੇ ਫਾਦਰ ਸਾਹਿਬ ਖੇਤੀਬਾੜੀ ਕਰਦੇ ਆ, ਮਾਤਾ ਹਾਊਸਵਾਈਫ, ਭਰਾ ਇੱਕ ਅਨਮੈਰਿਡ, ਆਸਟ੍ਰੇਲੀਆ ਪੀਆਰ, ਭੈਣ ਕੋਈ ਨਹੀਂ। ਮੰਗ ਆ ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਕੈਨੇਡਾ ਪੀਆਰ ਹੋਵੇ, ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ। ਇਹ ਸੀ ਜੀ ਚਾਰ ਸੌ ਛਪੰਜਾ ਨੰਬਰ ਫਾਈਲ ਰਿਸ਼ਤਾ। ਅਗਲਾ ਰਿਸ਼ਤਾ ਆਇਆ ਚਾਰ ਸੌ ਸਤਵੰਜਾ ਨੰਬਰ, ਕੈਨੇਡਾ ਵਰਕ ਪਰਮਿਟ ਲੜਕੀ ਦਾ ਰਿਸ਼ਤਾ। ਕਾਸਟ ਕੁੜੀ ਦੀ ਸ਼ਰਮਾ ਗੀ, ਪਤਾ ਇਹਨਾਂ ਦਾ ਹਰਿਆਣਾ ਜੀ। ਕਾ ਕੱਦ ਕੁੜੀ ਦਾ ਪੰਜ ਫੁੱਟ ਸੱਤ ਇੰਚ, ਉਮਰ ਦੋ ਹਜ਼ਾਰ ਦਾ ਬੋਰਨ, ਪਿਤਾ ਸਰਕਾਰੀ ਜੌਬ, ਮਾਤਾ ਘਰੇਲੂ ਔਰਤ, ਭਰਾ ਇੱਕ ਅਨਮੈਰਿਡ, ਭਰਾ ਭਰਾ ਇੱਕ ਅਨਮੈਰਿਡ ਆ, ਭੈਣ ਕੋਈ ਨਹੀਂ। ਮੰਗ ਆ ਲੜਕਾ ਹਿੰਦੂ ਪਰਿਵਾਰ ਤੋਂ ਹੋਵੇ, ਕੈਨੇਡਾ ਯੂ ਐਸ ਏ ਪੀਆਰ ਹੋਵੇ, ਲੜਕਾ ਸੋਹਣਾ ਸੁਨੱਖਾ, ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ ਜੀ। ਅਗਲਾ ਰਿਸ਼ਤਾ ਆਇਆ ਚਾਰ ਸੌ ਅਠਵੰਜਾ, ਕੈਨੇਡਾ ਵਰਕ ਪਰਮਿਟ ਕੁੜੀ ਦਾ ਰਿਸ਼ਤਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਕੱਦ ਪੰਜ ਪੰਜ, ਉਮਰ ਦੋ ਹਜ਼ਾਰ ਇੱਕ ਦਾ ਬਰਥ ਹੈ ਜੀ, ਜ਼ਮੀਨ ਪੰਜ ਕਿੱਲੇ, ਪਿਤਾ ਖੇਤੀਬਾੜੀ, ਮਾਤਾ ਹਾਊਸਵਾਈਫ, ਭਰਾ ਇੱਕ ਅਨਮੈਰਿਡ, ਭੈਣ ਕੋਈ ਨਹੀਂ। ਮੰਗ ਆ ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਕੈਨੇਡਾ ਪੀਆਰ ਹੋਵੇ, ਬਰਾਬਰ ਦੀ ਮੁੰਡੇ ਕੋਲ ਜ਼ਮੀਨ ਆਉਂਦੀ ਹੋਵੇ। ਅਗਲਾ ਰਿਸ਼ਤਾ ਆਇਆ ਚਾਰ ਸੌ ਉਨਾਹਠ ਨੰਬਰ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਅੰਮ੍ਰਿਤਸਰ, ਕੱਦ ਪੰਜ ਫੁੱਟ ਚਾਰ ਇੰਚ, ਉਮਰ ਉੱਨੀ ਸੌ ਨੜਿਨਵੇਂ, ਪਿਤਾ ਪ੍ਰਾਈਵੇਟ ਜੌਬ, ਮਾਤਾ ਹਾਊਸਵਾਈਫ, ਭਰਾ ਦੋ ਅਨਮੈਰਿਡ ਹੈ, ਭੈਣ ਭੈਣ ਕੋਈ ਨਹੀਂ। ਮੰਗ ਹੈ ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਕੈਨੇਡਾ ਯੂ ਐਸ ਏ ਪੀਆਰ ਹੋਵੇ, ਲੜਕਾ ਸੋਹਣਾ ਸੁਨੱਖਾ ਹੋਵੇ। ਅਗਲਾ ਰਿਸ਼ਤਾ ਆਇਆ ਚਾਰ ਸੌ ਸੱਠ ਨੰਬਰ, ਨਾਮ ਨਵਨੀਤ ਕੌਰ, ਉਮਰ ਬਾਰਾਂ ਸੱਤ ਉੱਨੀ ਸੌ ਛਿਆਨਵੇਂ, ਕੱਦ ਛੇ ਫੁੱਟ, ਪੜ੍ਹਾਈ ਬੈਚਲਰ ਆਫ ਫਿਜ਼ੀਓਥੈਰੇਪੀ, ਸਟੇਟਸ ਲੜਕੀ ਪੀਆਰ ਹੈ Canada, sibling one brother P R Canada and married। ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, ਵਧੀਆ ਜ਼ਮੀਨ ਆਉਂਦੀ ਹੋਵੇ, ਕੱਦ ਬਰਾਬਰ ਦਾ ਹੋਵੇ, ਸੋਹਣਾ ਘਰ ਪਰਿਵਾਰ ਅਤੇ ਘਰ-ਬਾਰ ਹੋਵੇ। ਇਹ ਰਿਸ਼ਤਾ ਬਹੁਤ ਹੀ ਵਧੀਆ ਪਰਿਵਾਰ ਤੋਂ ਕੁੜੀ ਦਾ ਜੀ। ਕੱਦ ਲੜਕੀ ਦਾ ਬਹੁਤ ਵਧੀਆ ਹੈਗਾ ਛੇ ਫੁੱਟ ਤੇ ਮੁੰਡੇ ਦਾ ਛੇ ਫੁੱਟ ਹੀ ਕੱਦ ਹੋਵੇ ਤੇ ਵਧੀਆ ਪੜ੍ਹਾਈ ਹੋਵੇ, ਘਰ ਪਰਿਵਾਰ ਵਧੀਆ ਹੋਵੇ। ਸਪੈਸ਼ਲੀ ਰਿਸ਼ਤਾ ਵਧੀਆ ਹਾਈਟ ਵਾਲੀ ਲੜਕੀ ਦਾ ਰਿਸ਼ਤਾ, ਚਾਰ ਸੌ ਸੱਠ ਨੰਬਰ ਫਾਈਲ। ਅਗਲਾ ਰਿਸ਼ਤਾ ਆਇਆ ਚਾਰ ਸੌ ਇਕਾਹਠ ਨੰਬਰ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਕਾਸਟ ਹੈ ਕੁੜੀ ਦੀ ਜੱਟ ਸਿੱਖ, ਗੋਤ ਸਰਾਂ, ਉਮਰ ਪੱਚੀ ਅੱਠ ਉੱਨੀ ਸੌ ਅਠਾਨਵੇਂ, ਕੱਦ ਆ ਪੰਜ ਫੁੱਟ ਛੇ ਇੰਚ, ਪੜ੍ਹਾਈ ਬੀਏ ਪਾਸ। ਫੈਮਿਲੀ 'ਚ ਟੋਟਲ ਚਾਰ ਮੈਂਬਰ ਆ, ਮਾਤਾ ਪਿਤਾ, ਇੱਕ ਭਰਾ। ਕੁੜੀ ਸਿੰਗਲ ਆ, ਅਨਮੈਰਿਡ। ਮੁੰਡਾ ਜੱਟ ਸਿੱਖ, ਵਧੀਆ ਪੜ੍ਹਿਆ ਲਿਖਿਆ ਅਤੇ ਜ਼ਮੀਨ ਪੰਜ ਕਿੱਲੇ ਤੱਕ ਹੋਵੇ, ਕੁੜੀ ਸੋਹਣੀ ਸੁਨੱਖੀ ਕੁੜੀ ਬਹੁਤ ਸੋਹਣੀ ਸੁਨੱਖੀ ਆ ਅਤੇ ਘਰ ਦਾ ਸਾਰਾ ਕੰਮਕਾਰ ਜਾਣਦੀ ਹੈ। ਇਹ ਹੈ ਜੀ ਰਿਸ਼ਤਾ ਚਾਰ ਸੌ ਇਕਾਹਠ ਨੰਬਰ ਫਾਈਲ, ਜੱਟ ਸਿੱਖ ਪਰਿਵਾਰ ਤੋਂ ਲੜਕੀ ਦਾ, ਘਰੇਲੂ ਕੁੜੀ ਦਾ ਰਿਸ਼ਤਾ ਹੈਗਾ, ਲਾਸਟ ਚਾਰ ਸੌ ਇਕਾਹਠ। ਇਹੀ ਰਿਸ਼ਤੇ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਜੀ, ਫਾਈਲ ਨੰਬਰ ਦੱਸ ਕੇ, ਅਤੇ ਇਸ ਪਰਿਵਾਰਾਂ ਦਾ ਤੁਸੀਂ ਸਾਡੇ ਤੋਂ ਬਾਇਓਡਾਟਾ ਤੇ ਪਿਕ ਲੈ ਸਕਦੇ ਹੋ। ਨੰਬਰ ਲੈਣ ਲਈ ਤੁਸੀਂ ਸਾਨੂੰ WhatsApp ਤੇ ਸੰਪਰਕ ਕਰ ਸਕਦੇ ਹੋ ਜੀ। ਅਗਲੇ ਰਿਸ਼ਤੇ ਛੇ ਹੈ ਜੀ, ਮੁੰਡਿਆਂ ਦੇ ਰਿਸ਼ਤੇ ਆ, ਬਹੁਤ ਹੀ ਵਧੀਆ ਪਰਿਵਾਰ ਤੋਂ। ਪਰਿਵਾਰਾਂ ਦੇ ਨੰਬਰ ਸਮੇਤ ਨੋਟ ਕਰੋ। ਪੈਂਹਠ ਸੌ ਸੱਠ ਨੰਬਰ, ਜ਼ਿਲ੍ਹਾ ਫਿਰੋਜ਼ਪੁਰ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਉਮਰ ਇੱਕ ਅਕਤੂਬਰ ਉੱਨੀ ਸੌ ਨੜਿੰਨਵੇਂ, ਕੱਦ ਪੰਜ ਸੱਤ, ਪੜ੍ਹਾਈ Bachelor of Business Management, status sponsored by L T D company as a skilled worker employee, ਜ਼ਮੀਨ ਸਾਢੇ ਸੱਤ ਕਿੱਲੇ, ਮੁੰਡਾ ਯੂਕੇ ਆ। ਕੁੜੀ ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਕੱਦ ਪੰਜ ਛੇ ਤੱਕ ਹੋਵੇ, ਪੜ੍ਹਾਈ ਬੀਐਸਸੀ ਨਰਸਿੰਗ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਇਕਾਸੀ ਚਾਰ ਸੌ ਤੀਹ ਅਠੱਤਰ ਉੱਨੀ। ਦੁਬਾਰਾ ਫੇਰ ਅੱਠ ਇੱਕ ਚਾਰ ਛੇ ਤਿੰਨ ਜ਼ੀਰੋ ਸੱਤ ਅੱਠ ਇੱਕ ਨੌਂ। ਅਗਲਾ ਰਿਸ਼ਤਾ ਆਇਆ ਪੈਂਹਠ ਸੌ ਇਕਾਹਠ ਨੰਬਰ ਫਾਈਲ ਰਿਸ਼ਤਾ, ਜ਼ਿਲ੍ਹਾ ਫਿਰੋਜ਼ਪੁਰ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਗੋਤ ਸਰਾਂ, ਉਮਰ ਵੀਹ ਦਸ ਉੱਨੀ ਸੌ ਨੜਿੰਨਵੇਂ, ਕੱਦ ਛੇ ਫੁੱਟ, ਪੜ੍ਹਾਈ B S C agriculture plus M S C vegetable science, land ਦਸ ਏਕੜ plus commercial properties, father government job, mother housewife। ਮੁੰਡਾ ਸੋਹਣਾ ਸੁਨੱਖਾ ਜਵਾਨ ਆ, ਵਧੀਆ ਕੋਠੀ ਪਾਈ ਆ, ਨਸ਼ੇ ਪੱਤੇ ਤੋਂ ਰਹਿਤ ਆ ਮੁੰਡਾ ਤੇ ਪਰਿਵਾਰ ਸਾਰਾ ਵੈਸ਼ਨੂ ਆ। ਪਰਿਵਾਰ ਦਾ ਨੰਬਰ ਨੋਟ ਕਰੋ, ਬਿਆਸੀ ਅੱਠ ਸੌ ਉਨਤਾਲੀ ਜ਼ੀਰੋ ਛਿਹੱਤਰ ਅਠਾਸੀ। ਅਗਲਾ ਰਿਸ਼ਤਾ ਆਇਆ ਪੈਂਹਠ ਸੌ ਬਾਹਠ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਪੜ੍ਹਾਈ ਪਲੱਸ ਟੂ ਪਾਸ, ਕੱਦ ਛੇ ਫੁੱਟ, ਉਮਰ ਬਾਰਾਂ ਗਿਆਰਾਂ ਉੱਨੀ ਸੌ ਛਿਆਨਵੇਂ, ਲੈਂਡਡ ਪ੍ਰਾਪਰਟੀ ਨੌਂ ਕਿੱਲੇ ਜ਼ਮੀਨ, job in A C department at Rajansi Airport, salary package ਤੇਈ ਹਜ਼ਾਰ ਪਰ ਮੰਥ, ਫਾਦਰ ਸਾਹਿਬ ex sarpanch, mother housewife, sibling elder brother married, doing job in army, sister Canada married। ਮੰਗ ਡਿਮਾਂਡ ਕੋਈ ਨਹੀਂ। ਕੁੜੀ ਦੀ ਕਾਸਟ ਜੱਟ ਸਿੱਖ ਹੋਵੇ, ਕੱਦ ਪੰਜ ਪੰਜ ਤੱਕ ਅਤੇ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਉਨਾਨਵੇਂ ਛੇ ਸੌ ਛਿਆਸੀ ਪੂਰਾ ਨੌਂ ਸੌ ਛਿਆਸੀ। ਅਗਲਾ ਰਿਸ਼ਤਾ ਆਇਆ ਪੈਂਹਠ ਸੌ ਤਰੇਹਠ ਨੰਬਰ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਗੋਤ ਸਿੱਧੂ, ਜ਼ਿਲ੍ਹਾ ਬਠਿੰਡਾ, ਕੰਮ ਪ੍ਰਾਈਵੇਟ ਜੌਬ ਵਿਦ ਸੈਲਰੀ ਪੰਦਰਾਂ ਤੋਂ ਵੀਹ ਹਜ਼ਾਰ, ਜ਼ਮੀਨ ਪੰਜ ਕਿੱਲੇ, ਪੜ੍ਹਾਈ ਟੈਂਥ ਪਾਸ, ਕੱਦ ਛੇ ਫੁੱਟ, ਉਮਰ ਅਠਾਈ ਸਾਲ। ਮੰਗ ਡਿਮਾਂਡ ਕੋਈ ਨਹੀਂ। ਮੁੰਡਾ ਨਸ਼ੇ ਤੋਂ ਰਹਿਤ ਹੋਵੇ, ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਸਤੱਤਰ ਚਾਰ ਸੌ ਤੀਹ ਜ਼ੀਰੋ ਇਕੱਤੀ ਤੇਈ। ਅਗਲਾ ਰਿਸ਼ਤਾ ਆਇਆ ਪੈਂਹਠ ਸੌ ਚੌਂਹਠ ਨੰਬਰ, ਜ਼ਿਲ੍ਹਾ ਫਰੀਦਕੋਟ, ਨਾਮ ਸਿੰਘ, ਕਾਸਟ ਅਰੋੜਾ ਸਿੱਖ, ਉਮਰ ਇੱਕ ਨੌ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਛੇ, ਪੜ੍ਹਾਈ ਬੈਚਲਰ ਆਫ ਅਕਾਊਂਟਿੰਗ, ਫਾਦਰ ਸਾਹਿਬ shopkeeper, sibling elder sister living permanently in Canada, ਏਜ ਤੀਹ ਸਾਲ, currently working as a disability support worker in region South Australia on a four ninety-one visa, landing to landing to plus P R, family properties ਅੱਠ ਸ਼ਾਪਸ, ਢਾਈ ਕਿੱਲੇ ਲੈਂਡ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਸੱਠ ਜ਼ੀਰੋ ਇੱਕ ਤਿੰਨ ਪੰਜ ਪੰਜ। ਦੁਬਾਰਾ ਫਿਰ ਨੌਂ ਅੱਠ ਸੱਤ ਛੇ ਜ਼ੀਰੋ ਜ਼ੀਰੋ ਇੱਕ ਤਿੰਨ ਪੰਜ ਪੰਜ। ਅਗਲਾ ਰਿਸ਼ਤਾ ਆਇਆ ਪੈਂਹਠ ਸੌ ਪੂਰਾ ਪੈਂਹਠ, ਨਾਮ ਸਿੰਘ, ਗੋਤ ਸਰਾਂ, ਜ਼ਿਲ੍ਹਾ ਮੋਗਾ, ਉਮਰ ਮਈ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ plus two commerce, Canada study business diploma, working as a cabinet assembler and installer in Hing's Cabinets and Millworks, brother married Canada। ਜ਼ਮੀਨ ਚੌਦਾਂ ਕਿੱਲੇ, ਕੈਨੇਡਾ ਪੀਆਰ ਸਰੀ। ਗੁਰਸਿੱਖ ਲੜਕਾ ਗਾ, ਕੁੜੀ ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਗੁਰਸਿੱਖ ਹੋਵੇ, ਅੰਮ੍ਰਿਤ ਛਕਿਆ ਹੋਇਆ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਪਲੱਸ ਇੱਕ ਛੇ ਜ਼ੀਰੋ ਚਾਰ ਨੌਂ ਸੱਤ ਜ਼ੀਰੋ ਅੱਠ ਇੱਕ ਨੌਂ ਦੋ। ਇਹਨਾਂ ਪਰਿਵਾਰਾਂ ਦਾ ਬਾਇਓਡਾਟਾ ਤੇ ਪਿਕ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਫਾਈਲ ਨੰਬਰ ਦਸ ਕੇ ਜੀ। ਬਹੁਤ ਹੀ ਵਧੀਆ ਪਰਿਵਾਰਾਂ ਤੋਂ ਮੁੰਡੇ ਤੇ ਕੁੜੀਆਂ ਦੇ ਸਾਡੇ ਕੋਲ ਰਿਸ਼ਤੇ ਹੁੰਦੇ ਆ ਜੀ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੁਬਾਰਕਾਂ ਉਹਨਾਂ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਸਾਡੇ ਚੈਨਲ ਦੇ ਦੁਆਰਾ ਰਿਸ਼ਤੇ ਹੋਏ ਨੇ ਜੀ, ਜਾਂ ਫਿਰ ਅਸੀਂ ਖੁਦ ਆਪ ਵੀ ਰਿਸ਼ਤੇ ਪਰਿਵਾਰਾਂ ਨੂੰ ਮੈਚ ਕਰਕੇ ਦੇ ਰਹੇ ਹਾਂ। ਚੈਨਲ ਤੇ ਜੁੜਨ ਲਈ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ।